ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਘੱਗਰ ਦਰਿਆ ਸਰਦੂਲਗੜ੍ਹ ਵਿਖੇ। ਸੋ ਅੱਜ ਦੀ ਤੁਸੀਂ ਤਰੀਕ ਨੋਟ ਕਰ ਲਓ ਪਹਿਲਾਂ, 3 july 2025 ਸਵੇਰ ਦੀ ਤੁਹਾਡੇ ਨਾਲ ਜੋ ਅਪਡੇਟ ਸਾਂਝੀ ਕਰਨ ਲੱਗਿਆ ਹਾਂ। ਜੋ ਇਸ ਵਕਤ ਪਾਣੀ ਦਾ ਲੈਵਲ 9 ਫੁੱਟ ਦੇ ਲਗਭਗ ਜੋ ਚੱਲ ਰਿਹਾ ਹੈ ਅਤੇ ਜੋ ਆਪਾਂ ਕੱਲ ਸ਼ਾਮ ਦੀ ਗੱਲ ਕਰੀਏ ਤਾਂ ਕੱਲ ਸ਼ਾਮ ਨੂੰ ਜੋ ਪਾਣੀ ਦਾ ਲੈਵਲ 6.5 ਫੁੱਟ ਤੇ ਸੀ। ਕੱਲ ਸ਼ਾਮ ਨਾਲੋਂ ਜੋ ਅੱਜ ਸਵੇਰ ਤੱਕ ਜੋ ਪਾਣੀ ਦਾ ਲੈਵਲ 1.5 ਫੁੱਟ ਵਧਿਆ ਹੈ। ਅਤੇ ਜੇ ਕੱਲ ਸਵੇਰ ਦੀ ਗੱਲ ਕਰੀਏ, ਆਪਾਂ 24 ਘੰਟਿਆਂ ਦੀ ਗੱਲ ਕਰੀਏ ਤਾਂ 24 ਘੰਟਿਆਂ ਦੇ ਵਿੱਚ ਜੋ ਪਾਣੀ ਦਾ ਲੈਵਲ 4 ਫੁੱਟ ਵਧਿਆ ਹੈ। ਸੋ ਜੋ ਕੱਲ ਸਵੇਰ ਪਾਣੀ ਦਾ ਲੈਵਲ 5 ਫੁੱਟ ਤੇ ਸੀ। ਅਤੇ ਜੇਕਰ ਆਪਾਂ ਸਟਾਰਟਿੰਗ ਤੋਂ ਗੱਲ ਕਰੀਏ, ਜਦੋਂ ਆਪਾਂ ਪਹਿਲੀ ਰਿਪੋਰਟ ਪਾਈ ਸੀਗੀ ਆਪਣੇ ਪਾਣੀ ਦੇ ਲੈਵਲ ਦੀ 30 ਜੂਨ ਤੋਂ, ਤਾਂ 30 ਜੂਨ ਦੀ ਸਵੇਰ ਦੀ ਰਿਪੋਰਟ ਸੀ ਜੋ 4.75 ਫੁੱਟ ਤੋਂ 4.5 ਫੁੱਟ ਦੇ ਲਗਭਗ ਸੀ। ਅਤੇ ਉਸ ਤੋਂ ਬਾਅਦ ਜੇ ਆਪਾਂ 30 ਜੂਨ ਸ਼ਾਮ ਦੀ ਗੱਲ ਕਰੀਏ, 30 ਜੂਨ ਨੂੰ ਸ਼ਾਮ ਨੂੰ ਜੋ ਪਾਣੀ ਦਾ ਲੈਵਲ 4 ਫੁੱਟ ਤੇ ਸੀ। ਅਤੇ 1 ਜੁਲਾਈ ਦੀ ਜੋ ਸ਼ਾਮ ਦੀ ਰਿਪੋਰਟ ਹੈ ਤਾਂ ਉਸ ਵਕਤ ਪਾਣੀ ਦਾ ਲੈਵਲ 2.5 ਤੋਂ 3 ਫੁੱਟ ਦੇ ਲਗਭਗ ਚੱਲ ਰਿਹਾ ਸੀ। ਅਤੇ ਕੱਲ ਦੀ ਗੱਲ ਕਰੀਏ ਆਪਾਂ 2 ਜੁਲਾਈ, 2 ਜੁਲਾਈ ਨੂੰ ਸਵੇਰੇ ਜੋ ਪਾਣੀ ਦਾ ਲੈਵਲ 5 ਫੁੱਟ ਤੇ ਸੀ ਅਤੇ ਸ਼ਾਮ ਨੂੰ ਪਾਣੀ ਦਾ ਲੈਵਲ 6.5 ਫੁੱਟ ਤੇ ਸੀ ਅਤੇ ਇਸ ਵਕਤ ਜੋ ਪਾਣੀ ਦਾ ਲੈਵਲ 9 ਫੁੱਟ ਤੇ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਤੁਹਾਨੂੰ ਸਵੇਰ ਸ਼ਾਮ ਦੀ ਰਿਪੋਰਟ ਇਸ ਚੈਨਲ ਦੇ ਰਾਹੀਂ ਮਿਲਦੀ ਰਹੂਗੀ। ਜਿਵੇਂ ਵੀ ਕੋਈ ਅਪਡੇਟ ਆਈ ਤਾਂ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।